ਚੱਲ ਚੱਲ ਉੱਧਰ ਤੂੜੀ ਪਾਣੀ ਆ ਲੈ ਉੜਦਾ ਹੀ ਨਹੀਂ ਚੱਲ ਹਾਂ ਖਾ ਕੇ ਰੁਕਾ ਯਾਰ ਮੈਥੋਂ ਨਹੀਂ ਚਾਹਣਾ ਮੈਂ ਤਾਂ ਬੁਖਾਰ ਚੜਾਇਆ ਉੱਧਰ ਤੂੜੀ ਪਾਣੀ ਆ ਪਰ ਪਾਲੋ ਯਾਰ ਮੈਥੋਂ ਬੁਖਾਰ ਚੜਿਆ ਮੈਥੋਂ ਨਹੀਂ ਕਾਲੂ ਪਾਲਾਂਗੇ ਨਹੀਂ ਨਹੀਂ ਕਾਲੂਗਾ ਤੋ ਬਣਾਈ ਦਰ ਜਾਂਦੇ ਆ ਟਰਾਲੀ ਦੇ ਬਾਹਰ ਲਵਾ ਕੇ ਕਰਾਈ ਖੜਾ ਉੱਥੇ ਚੱਲ ਚੱਲ ਬੁਖਾਰ ਚੜਿਆ ਹੁਣ ਚੱਤ ਕੇ ਸੈਟ ਇਹਨੂੰ ਉੱਥੇ ਹਾਂ ਚੱਲ ਕਾਲੂ ਪਾਲਾਂਗੇ ਯਾਰ ਪਰ ਯਾਰ ਬੁਖਾਰ ਚੜਿਆ ਕਾਲੂ ਬਨਾਲਾਂਗੇ ਓਏ ਇਹਦਾ ਮਾਨਦਾ ਨਹੀਂ ਆਪਾਂ ਐ ਕਰਦੇ ਹਾਂ ਯਾਰ ਯਾਰ ਆਪੇ ਐਸੇ ਬੈਠੇ ਹੋ ਕਾਪੀ ਪਾ ਮੈਨਾਪੀ ਮੈਪ ਮੈਨੂੰ ਵੀ ਲੈ ਜਾ ਤਿੰਦਾ ਬੁਖਾਰ ਆ ਤੂੰ ਬੈਠਾ ਰਹਿ ਲੈ ਜਾ ਯਾਰ ਫਿਰ ਨਹੀਂ ਬਾਈ ਤਿੰਦਾ ਬੁਖਾਰ ਆ ਨਹੀਂ ਫਿਰ ਲੈ ਜਾ ਯਾਰ ਚੱਲ ਐਂ ਕਰ ਲੈ ਜਾਂਗੇ ਆਪਾਂ ਪਹਿਲਾਂ ਤੂੜੀ ਸੜ ਜਣੀ ਐਤਨੀ ਮਿਲ ਜੇ ਫਿਰ ਮੈਂ ਤਾਂ ਪੰਡਾ ਭਰੂੰਗਾ ਕੋਈ ਨਹੀਂ ਭਰ ਲਈ ਆ ਗਿਆ ਫਿਰ ਨਤੜ ਨਹੀਂ ਵੀ ਤੂੰ ਹੀ ਆ ਨਾ ਭਾਈ ਮੈਂ ਤਾਂ ਪੰਡਾ ਭਰ ਚੱਲ ਕੋਈ ਨਹੀਂ ਤੂੰ ਕੇਰੇ ਪੰਡਾ ਚੱਲ ਪੰਡਾ ਭਰ ਲਈ ਤੇ ਤੂੰ ਬਾਜੂ ਨਤੜਾ ਲਾਂਗੇ ਆਪਾਂ ਚੱਲ ਕੋਈ ਨਹੀਂ ਤੂੰ ਪਹੁੰਚ ਨਹੀਂ ਆਉਂਦੇ ਆ ਤੰਦਾ ਭਾਈ ਸਾਡੇ ਜਾਗਣ ਦੇ ਸੇ ਨਾ ਕੀ ਬੈਰੋ ਕਿਨਾ ਮੋੜ ਗਿਆ ਤਾਂ ਸਾਰਾ ਕੁਝ ਹੀ ਕਰਾ ਲੈਣਾ ਬਾਜੋ ਕਰਾਵਾਂਗੇ ਆਜੋ ਹਣ ਓਏ ਅੰਮੇ ਚਲੋ ਆਇਓ ਚਲ ਚਲ ਦੂਰਾ ਪੰਡਾ ਪਰ ਹੀ ਆਂ ਪੁਰਗਾ ਮੈਂ ਦੋ ਚਲੀਆਂ ਪਰੂੰਗਾ ਵਾਸਤਾ ਦੇਈਂ ਦੰਦ ਹਾਂ ਪਰ ਇਹ ਨਾਲੇ ਤੂੜੀਆਂ ਨੂੰ ਕਹ ਲਈਂ ਉਹਦਾ ਗਰਾਹੀ ਖੁੱਲ ਕੇ ਨਹੀਂ ਪਰ ਅਗਰ ਆਲਦੀ ਪਾਉਣੀ ਓਏ ਭਾਈ ਓਏ ਇੰਨੀ ਸਮਾਂ ਹੀ ਆ ਰਿਹਾ ਇਹਨੂੰ ਕੋਈ ਨਾ ਤੀ ਕਰੀਆ ਮਾੜਾ ਕੰਮ ਕਰੂ ਆਓ ਪੌਣੀ ਨਹੀਂ ਕਰਦੇ ਲੋਕ ਕਾਹਦੇ ਮਾਮਾ ਨਹੀਂ ਖੜੀ ਆ ਆ ਜਾਓ ਹੁਣ ਪਪਰ ਨਹੀਂ ਦੋ ਕਿਲੋ ਲੈ ਕੇ ਚੱਲ ਆਂ ਪਹਿਲਾਂ ਮਾਟੀ ਗਿਆ ਕਿਲਾ ਲੈ ਕੇ ਸਾਇਆ ਵੀ ਗਿਆ ਕਿਲਾ ਹੜ ਆ ਜਾਓ ਮੈਂ ਤੁਹਾਨੂੰ ਵੀਡੀਓ ਬਣਾਵਾਂ ਮਾਣ ਨਾਲ ਚੱਲੋ ਵਾਹ ਆਹ ਆਹ ਤੋਂ ਹਾ ਜਿਹੜੀ ਲਾਈ ਜਾਂਦੀ ਥੋੜੀ ਜਿਹੀ ਹੋਰ ਵੀ ਸਬਜ਼ੀ ਲੈ ਆਓ ਤੇ ਇਹ ਲਾ ਆਜਣਗੇ ਫਿਰ ਮੈਨੂੰ ਕਰ ਤੈਨੂੰ ਇਹਦੀ ਲੈ ਜੂ ਵੀ ਮਾੜਾ ਕਈ ਬੈਠੇ ਮੈਂ ਲੈ ਕੇ ਜਾਊਂਗੀ ਤੂੰ ਹਾਂ ਪਰ ਮੁੱਕਰਦੇ ਨਹੀਂ

ਅੰਦਰੀਆਗੇ ਖੋਲਣੀ ਆ ਖੋਲਣੀ ਆ ਲੈ ਇਹ ਚੱਕ ਲੈ ਕੇ ਜਾ ਉਹਨਾਂ ਨੂੰ ਬਾਈ ਤੇਰੀ ਗੱਲ ਉਸ ਨੂੰ ਜਾ ਕੇ ਬਦਲ ਜਾਣਾ ਅੱਜ ਕਾ ਅੱਜ ਪੁੱਛਾ ਕਰ ਆਈਂ ਗਏ ਦਦਾ ਜੀ ਤੋਏ ਤੁਸੀਂ ਆਪ ਤਾਂ ਪਾਉਦੇ ਨਹੀਂ ਮਤਦਾਨ ਲੈ ਪਾਈ ਦਾ ਇਹਨੇ ਹੋਰ ਕੀ ਕਰੀਏ ਇਹਨੇ ਜਾਣਨਾ ਮੈਂ ਤਾਂ ਸਿੱਟੂਗਾ ਸਿੱਟੂਗਾ ਵੀ ਹਾਂ ਚਲੋ ਸੱਟ ਸੱਟੇ ਕਰਕੇ ਸਿੱਟੀ

ਤੂੰ ਤਾਂ ਮੂੰਹ ਹਲਾ ਤੈ ਫਾਟਾਉਣੀ ਆ ਚੱਲ ਸਾਟ ਕੇ ਜਾ ਉਹ ਤਾਂ ਭਾਰੀ ਭਾਰਤੀ ਛੋਰ ਨਾ ਮਿੱਤੇ ਜਾਣਾ ਖੱਲੇ ਤੋੜਨੀ ਪੜਾ ਫੜੂਗਾ ਛੋਰ ਕਿਉਂ ਕਰਨਾ ਮਰਣਾ ਤਾਂ ਉੱਤੇ ਛੋਰ ਹੀ ਨਹੀਂ ਆਗਾ ਆੜੇ ਨੂੰ ਬੰਨ ਹਣੇ ਨੂੰ ਕਿਵੇਂ ਬੰਨੇ ਉੱਪਰ ਆ ਯਾਰ ਠੀਕ ਕਰ ਗਾ ਆਦੇ ਮੈਚ ਦੀ ਨਹੀਂ ਲੰਗਣੀ ਐ ਮੈਨੂੰ ਸਿੱਟਣ ਨਹੀਂ ਜਾਂਦਾ ਜੀ ਕਿਉਂ ਨਹੀਂ ਸਿੱਟਣ ਜਾਂਦਾ ਤੇ ਜਿਹੜੀ ਨੰਗੜੀ ਸਸਦਾਈ ਦੀਦਾ ਹੈਨੀ ਠੀਕ ਕਰ ਗਾ ਪਾਣੀ ਖਰਾਬ ਕਰਤੀ ਕੱਢਣ ਵਾਰ ਚਲ ਉਈ ਫਰਾਨੀ ਕਤੋ ਠੀਕ ਕਰ ਗਿਆ ਅਗੇ ਪੰਣੀ ਆਉਦੀ ਐ ਨਾ ਬੀਜੂ ਕੀ ਐ ਪਰਾ ਹੋ ਗਿਆ ਹਾਂ ਆ ਹੁਣ ਡੀਸੀ ਵਰਗਾ ਮੂਰੀ ਹਾਂ ਜੀ ਹੁਣ ਤੂੰ ਵੇਚਾੜਨ ਲੱਗ ਗਿਆ ਹੁਣ ਮਾਨੀ ਲੈਣ ਦੇ ਯਾਰ ਕੱਢਣੇ ਜਾਂਦੇ ਆਪੇ ਆਇਆ ਆਇਆ ਚੱਕ ਲੈ ਇਧਰ ਕੰਮ ਜਾ ਵੀ ਮੁਰ ਮੇਲੇ ਤੇ ਜਾਈਂ ਤੂੰ ਫਿਰ ਸਿਰ ਪੰਛੀਆਂ ਦੇਖੀ ਪਾਣੀ ਜਾ ਰਿਹਾ ਏ ਕਰ ਨਾਲਾ ਇਲਾਜ ਆ ਖੜੀ ਜਾਂਦਾ ਖੜੀ ਆ ਮੈਂ ਬੰਨ ਬੰਨ ਮੱਕੀ ਕਰ ਜਾ ਹੁਣ ਇਧਰ ਆ ਚੱਕ ਚੱਕ ਲੈ ਚੱਕ ਲੈ ਚੱਕ ਜਾਣਾ ਮੇਲੇ ਤੇ ਫਿਰ ਕਲਾ ਕਾ ਹੁਣੀ ਪਾਉਗੇ ਤੂੰ ਧੀਮੇ ਤੋਂ ਆ ਬੈ ਰ ਚੱਲ ਚੱਕ ਚੱਲ ਚੱਲ ਫਿਰ ਉੱਥੇ ਜਾਏਂਗਾ ਚੱਲ ਚੱਕ ਜਿਆ ਖਲ ਗਈ ਜਮਾ ਨਹੀਂ ਖੋਲ ਨਹੀਂ ਖੋਲਦੀ ਤੂੰ ਚੱਲ ਚੱਲ ਤੂੰ ਛੜਦਾ ਦੇਖੀ ਤੂੰ ਜੇ ਅੱਖਾਂ ਜੀਏ ਕੋਲੂ ਵੀ ਲਾਜ਼ਮੀ ਲੈ ਆ ਗਿਆ ਕੋਲੂ ਪਤਾ ਹੈ ਬੇਕਾਰ ਕੇ ਨਾ ਚੱਲ ਉਹਦੇ ਅੱਧੇ ਪਿੰਲੇ ਦੇ ਜਾਂਦੇ ਜਾਵੜੀ ਮੇਲੇ ਤੇ ਨਾ ਵਾਹ ਕਿੱਥੇ ਵੇਦੂ ਲੈਸ ਤੂੰ ਨੇ ਲਾ ਗੀ ਆਪੇ ਨਹੀਂ ਇਹ ਤੋਂ ਸਟਾਣੇ ਆ ਸਾਨੂੰ ਵੱਡਾ ਆ ਜਾ ਆ ਜਾ ਰੱਖਾ ਥੱਲੇ ਦੇ ਦਿੰਦੀ ਆ ਇਹ ਕਾਰ ਜਨ ਸਾਹ ਚੱਲਿਆ ਆਇਆ ਇੱਕ ਫਰਦ ਨਹੀਂ ਆਣਾ ਬਸ ਇੰਨੀ ਕਿੱਧਰ ਗਿਆ ਏ ਉਹ ਇਹ ਕਹਤਾ ਹੈ ਕਿ ਉਹਦੇ ਤੋਂ ਮੋੜੇ ਕੋਈ ਡੱਗ ਡੁਗਰਾ ਪੰਡ ਥੇ ਨਾ ਤੇ ਵਰਗੀ ਬਹੁਤ ਭਾਰੀ ਨਹੀਂ ਆਈ ਉਹ ਅੱਗੇ ਹਿੱਲ ਜਾ ਇੱਕ ਕਿਧਰ ਗਿਆ ਇਹ ਜੀ ਵੀ ਬੱਲੇ ਲੱਗੇ ਤਾਂ ਆ ਜਾਂਦਾ ਇਹ ਉਹਦੀ ਸੱਟ ਨਹੀਂ ਹਾਉਣੇ ਗਰੇ ਅੰਦਰ ਸਟਾਪ ਹੁੰਦਾ ਹੈ ਅਏ ਓਹ ਥਰਾ ਓਏ ਕਿੱਥੇ ਆ ਕੋਈ ਆਦਾ ਲੱਤਾਂ ਜਾਂਦਾ ਪਈਆਂ ਦੀਆਂ ਚੱਕ ਪਹਿਲਾਂ ਪੰਡ ਚੱਕ ਪਹਿਲਾਂ ਪੰਡ ਚੱਕ ਦੇ ਇੱਧਰ ਸੱਟ ਛੋੜ ਨੂਗਾ ਚੱਕ ਇਹਨੂੰ ਚੱਕ ਆਇਆ ਰਾ ਸੂਰ ਦਾ ਜਮਾਈ ਤੇ ਲਾ ਗਿਆ ਇਹ ਮਰਵਾ ਦੇਣਾ ਚਾਹ ਚਾਹਣੇ ਬੰਦੇ ਜਿਹਾ ਦੇ ਦਵਾਈ ਦਿੰਦੇ ਗੋਲ ਦੇ ਹਾਂ ਅੱਛੇ ਕਿੜੀ ਗੋਲ ਤੇ ਕੀ ਛੇੜਾ ਹੈ ਯਾਰ ਤੂੰ ਛੱਡ ਦੇ ਮੈਂ ਲੈ ਜਾਉਂਗਾ ਉਹਨਾਂ ਚਾਰ ਘਰੀਏ ਕੇ ਫੜ ਲੀਂ ਇਹਨੂੰ ਮੈਂ ਉਹਨੇ ਜਾਣਾਂ ਫਿਰ ਮੇਰੇ ਬਾਰਾ ਖਾਈ ਇੱਥੇ ਚੱਕ ਲੈ ਲੇ ਬੜੀਆਂ ਚੱਲ ਚੱਲ ਚੱਕ ਜੂਗਾ ਇਹਨੇ ਇੱਥੇ ਬੈਕ ਦੇ ਓਏ ਤੇਨੀ ਚੱਕ ਕਾਕੇ ਉਹ ਇਹਦਾ ਪਾਰ ਹੀ ਬਹੁਤ ਆ ਉਹ ਅੱਛਾ ਨਹੀਂ ਦੂਰ ਨਾ ਚੱਲ ਗਿਆ ਚੱਲ ਚੱਲ ਫਾਰ ਮੰਨ ਚੱਲ ਵਾਰ ਪਾਣੀ ਲੈ ਚੱਕ ਕੇ ਹਾਂ ਹਾਂ ਚੱਲ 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 ਇਹ ਘਾਤਾ ਦਾ ਸੋਇਨੇ ਦਾ ਦਾਦਾ ਦਾ ਭਾਈ ਹਰਜੀ ਪਰੇ ਇਧਰ ਪਾ ਦੇ ਮੰਜੇ ਦੇ ਪਾਣੀ ਲਿਆਵੈ ਲਾਂ ਵੇਰੇ ਤੋਂ ਆ ਜਾਂ ਪਾਣੀ ਲਿਆ ਕੇ ਬਾਹਰ ਜਾਂਦਾ ਆ ਲੈ ਪਿਆ ਦੇ ਨੀਕੜੂ ਇਹਨੂੰ ਹੁਣ ਲੈ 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 ਪੀ ਆ ਠਹਿ ਕੱਥਨ ਕਰਦਾ ਪੰਡਾ ਸਿੱਖੂ ਮਰਾ ਹੋਹੀ ਤਾਂ ਗੱਲ ਆ ਵਾਣੇ ਕਿ ਪੋਜਮਾ ਜੇ ਪਰਨੇ ਪਾੜ ਕੇ ਹੱਥ ਦਾ ਰੋਟੀਆਂ ਪੈਉ ਮੁੰਡੇ ਤੇ ਹੋਹੀ ਤਾਂ ਗੱਲ ਆ ਕੰਮ ਕਰਾਓ ਮੈਂ ਤਾਂ ਘਬਰਾ ਕੇ ਢਦਾ ਲੈ ਕੇ ਜਾਵਾਂਗੇ ਹੁਣ ਇਹਨੂੰ ਮੇਲੇ ਤੇ ਹੋਰ ਕਿਤੇ ਕਦੋਂ ਜਾਣਾ ਬੈਗ ਨਹੀਂ ਜਾਣਦਾ ਤੈਨੂੰ ਆ ਜਾਲ ਕੇ ਕਰਦੇ ਮਾਰ ਦੋ